ਖਬਰ ਜਲੰਧਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਦੁਆਬਾ ਹਸਪਤਾਲ ਦੇ ਬਾਹਰ ਤੇਜ਼ ਰਫ਼ਤਾਰ ਕਾਰ ਦੇ ਵੱਲੋਂ ਕਈ ਵਾਹਨਾਂ ਨੂੰ ਟੱਕਰ ਮਾਰ ਦਿੱਤੀ ਗਈ ਹੈ। ਮਿਲੀ ਜਾਣਕਾਰੀ ਦੇ ਅਨੁਸਾਰ ਦੇਰ ਰਾਤ ਇਸ ਘਟਨਾ ਦੇ ਵਿੱਚ ਐਂਬੂਲੈਂਸ, ਟੈਗੋਰ ਗ੍ਰੈਂਡ ਵਿਟਾਰਾ ਅਤੇ ਡਾਕਟਰ ਦੀ ਗੱਡੀ ਨੂੰ ਟੱਕਰ ਜਿਹੜੀ ਹੈ ਮਾਰੀ ਗਈ ਹੈ। ਗਨੀਮਤ ਰਹੀ ਹੈ ਕਿ ਰਾਤ ਦੇ ਸਮੇਂ ਕੋਈ ਸੜਕ ਤੇ ਗੁਜ਼ਰ ਨਹੀਂ ਰਿਹਾ ਸੀ ਤਾਂ ਹਾਦਸਾ ਹੋਣ ਤੋਂ ਬਚਾਅ ਹੋ ਗਿਆ। ਲੋਕਾਂ ਦਾ ਕਹਿਣਾ ਹੈ ਕਿ ਗੱਡੀਆਂ ਦੁਆਬਾ ਹਸਪਤਾਲ ਦੀ ਪਾਰਕਿੰਗ ਦੇ ਵਿੱਚ ਖੜੀਆਂ ਸਨ। ਹਾਦਸਾ ਇੰਨਾ ਭਿਆਨਕ ਸੀ ਕਿ ਇਸ ਦੇ ਵਿੱਚ ਬਿਜਲੀ ਦਾ ਪੋਲ ਵੀ ਜੜ੍ਹ ਤੋਂ ਉਖੜ ਗਿਆ। ਘਟਨਾ ਨੂੰ ਲੈ ਕੇ ਲੋਕਾਂ ਦੇ ਵਿੱਚ ਕਾਫੀ ਦਹਿਸ਼ਤ ਦਾ ਮਾਹੌਲ ਪਾਇਆ ਗਿਆ ਹੈ, ਜਿਸ ਤੋਂ ਬਾਅਦ ਇਲਾਕੇ ਦੇ ਵਿੱਚ ਜ਼ੋਰਦਾਰ ਧਮਾਕੇ ਦੀ ਆਵਾਜ਼ ਵੀ ਸੁਣੀ ਹੈ। ਇਸ ਦੌਰਾਨ ਉਹਨਾਂ ਨੇ ਕਿਹਾ ਕਿ ਇੱਕ ਕਾਰ ਚਾਲਕ ਨੇ ਐਂਬੂਲੈਂਸ ਸਹਿਤ ਚਾਰ ਗੱਡੀਆਂ ਨੂੰ ਟੱਕਰ ਮਾਰ ਦਿੱਤੀ ਹੈ। ਬਿਜਲੀ ਦੇ ਪੋਲ ਨੂੰ ਵੀ ਜਿਹੜਾ ਜੜ੍ਹ ਤੋਂ ਉਖਾੜ ਦਿੱਤਾ ਹੈ। ਲੋਕਾਂ ਨੇ ਕਾਰ ਚਾਲਕ ਨੂੰ ਕਾਬੂ ਕਰਕੇ ਘਟਨਾ ਦੀ ਸੂਚਨਾ ਪੁਲਿਸ ਨੂੰ ਦਿੱਤੀ ਹੈ। ਮੌਕੇ ਤੇ ਪਹੁੰਚੀ ਪੁਲਿਸ ਨੇ ਕਾਰ ਚਾਲਕ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਤੇ ਅਗਲੀ ਜਾਂਚ ਸ਼ੁਰੂ ਕਰ ਦਿੱਤੀ ਹੈ। ਉੱਥੇ ਹੀ ਐਸਪੀ 1 ਆਕਰਸ਼ੀ ਜੈਨ ਨੇ ਦੱਸਿਆ ਕਿ ਦੇਰ ਰਾਤ 2:30 ਵਜੇ ਦੀ ਘਟਨਾ ਦੱਸੀ ਜਾ ਰਹੀ ਹੈ, ਜਿੱਥੇ ਕਾਰ ਚਾਲਕ ਸੜਕ ਦੇ ਉੱਪਰ ਖੜੇ ਕਈ ਵਾਹਨਾਂ ਨੂੰ ਟੱਕਰ ਮਾਰ ਦਿੰਦਾ ਹੈ ਤੇ ਬਿਜਲੀ ਦੇ ਖੰਭੇ ਨੂੰ ਵੀ ਜਿਹੜਾ ਜੜ੍ਹ ਤੋਂ ਪੁੱਟ ਦਿੰਦਾ ਹੈ। ਹਾਲਾਂਕਿ ਇਸ ਮਾਮਲੇ ਦੇ ਵਿੱਚ ਪੁਲਿਸ ਜਿਹੜੀ ਹੈ ਕਾਰਵਾਈ ਕਰਦੀ ਹੋਈ ਨਜ਼ਰ ਆ ਰਹੀ ਹੈ।
ਐਕਸੀਡੈਂਟ ਹੋਇਆ ਹੈ, ਕੀ ਸਾਰਾ ਮਾਮਲਾ ਹੈਗਾ, ਕੀ ਕਾਰਵਾਈ ਹੁਣ ਤੱਕ?
ਹਾਂਜੀ, ਜਿਹੜੀ ਸਾਨੂੰ ਇਤਲਾਹ ਮਿਲੀ ਸੀਗੀ, ਉਹਦੇ ਵਿੱਚ ਇਹ ਕਾਰ ਆਈ ਸੀਗੀ ਤੇ ਇਹਨੇ ਰਾਤੀ 2:30 ਵਜੇ ਦੇ ਕਰੀਬ ਇੱਕ ਦੋ ਕਾਰਸ ਨੂੰ ਹਿੱਟ ਕੀਤਾ ਹੈ ਤੇ ਇੱਕ ਪੋਲ ਨੂੰ ਹਿੱਟ ਕੀਤਾ ਹੈਗਾ। ਤੇ ਜਿਹੜਾ ਡਰਾਈਵਰ ਹੈਗਾ ਉਹਦਾ ਜੀ ਮੁਲਾਹਜ਼ਾ ਕਰਾ ਕੇ ਐਂਡ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਹੋਊਗੀ, as per the complainant statement, ਉਸ ਹਿਸਾਬ ਨਾਲ ਕਾਰਵਾਈ ਕੀਤੀ ਜਾਊਗੀ।
ਕੋਈ ਇੰਜਰਡ ਹੈ ਇਹਦੇ ਵਿੱਚ, ਕੋਈ ਕੈਜੂਅਲਟੀ?
ਨਹੀਂ ਜੀ, ਨਹੀਂ, ਫਿਲਹਾਲ ਕੋਈ ਇਹੋ ਜਿਹਾ ਕੋਈ ਇੰਜਰਡ ਨਹੀਂ ਹੈਗਾ।
ਕੋਈ ਇੰਜਰਡ ਨਹੀਂ ਹੈਗਾ?
ਨਹੀਂ, ਫਿਲਹਾਲ ਨਹੀਂ ਜੀ, ਫਿਲਹਾਲ ਇਹੋ ਜਿਹੀ ਕੋਈ ਇਤਲਾਹ ਸਾਨੂੰ ਨਹੀਂ ਹੈ।
ਕਿੰਨੀਆਂ ਗੱਡੀਆਂ ਹੈਗੀਆਂ ਜਿਹੜੀਆਂ ਟੋਟਲ ਹਿੱਟ ਹੋਈਆਂ ਇਹਦੇ ਵਿੱਚ?
ਜਿਹੜੀ ਜੀ ਪ੍ਰੀਲਿਮਿਨਰੀਲੀ ਸਾਨੂੰ ਪਤਾ ਲੱਗੀ ਹੈ, ਦੋ ਗੱਡੀਆਂ ਹਿੱਟ ਹੋਈਆਂ ਤੇ ਇੱਕ ਪੋਲ ਹਿੱਟ ਹੋਇਆ ਜੀ।
Bureau report, On Point.